ਜਦੋਂ ਦੀ ਮਨੁੱਖਤਾ ਸਾਜੀ ਗਈ ਹੈ, ਨਾਲ ਜੀਵ ਜੰਤੀ ਜੀਵ ਜੰਤੂ, ਪਸ਼ੂ ਪਰਿੰਦੇ ਵੀ ਪੈਦਾ ਹੋਏ ਹੈ, ਤੋ ਸਾਡੇ ਨਾਲ ਜੁੜੇ ਵਿਰਾਸਤ ਵਿੱਚ ਤੁਰੇ ਆ ਰਹੇ ਹੈ। ਜਿਵੇਂ ਜਿਵੇਂ ਅਸੀਂ ਥੋੜ੍ਹੀ ਥੋੜ੍ਹੀ ਤਰੱਕੀ ਕਰਦੇ ਗਏ ਅਤੇ ਆਪਣੇ ਕੰਮਾਂ ਕਾਰਾਂ ਤੋਂ ਇਲਾਵਾ ਅਸੀਂ ਖੇਡਾਂ ਵੱਲ ਵੀ ਆਏ, ਜਿੱਥੇ ਮਨੁੱਖਤਾ ਦੀਆਂ ਖੇਡਾਂ ਹੁੰਦੀਆਂ ਗਈਆਂ, ਉਹਨਾਂ ਨੇ ਲੋਕਾਂ ਵਿੱਚ ਵੱਡਾ ਜੋਸ਼ ਭਰਿਆ। ਉੱਥੇ ਸਾਡੇ ਕੋਲੇ ਉਸ ਵੇਲੇ ਮਸ਼ੀਨਰੀ ਯੁੱਗ ਨਹੀਂ ਸੀ, ਸਾਡੇ ਸਾਥੀ ਜਿਹੜੇ ਬੈਲ ਬਲਦ ਸਨ ਜਾਂ ਊਠ ਘੋੜੇ ਸਨ, ਉਹਨਾਂ ਦੀਆਂ ਖੇਡਾਂ ਵੀ ਸਾਨੂੰ ਉਸ ਵਿਰਾਸਤ ਵਿੱਚ ਮਿਲੀਆਂ ਸਨ। ਹੌਲੀ ਹੌਲੀ ਇਹ ਜਿਹੜਾ ਉੱਨੀ ਸੌ ਤੇਤੀ ਵਿੱਚ ਜਿਹੜੀਆਂ ਗਰੇਵਾਲ ਸਪੋਰਟਸ ਕਲੱਬ ਵਿੱਚ ਬੈਲ ਗੱਡੀਆਂ ਦੀ ਦੌੜ ਸ਼ੁਰੂ ਕਰ ਦਿੱਤੀ ਗਈ ਔਰ ਬੜਾ ਲੰਮਾ ਸਮਾਂ ਚੱਲੀ, ਜਿਹਨੂੰ ਮਿੰਨੀ ਓਲੰਪਿਕਸ ਵੀ ਕਿਹਾ ਜਾਂਦਾ ਹੈ। ਔਰ ਉਸ ਤੋਂ ਬਾਅਦ ਇਹ ਜਿਹੜੀ ਦੋ ਹਜ਼ਾਰ ਚੌਦਾਂ ਵਿੱਚ ਇਹਦੇ 'ਤੇ ਪਾਬੰਦੀ ਲਾ ਦਿੱਤੀ ਗਈ, ਜਿਹੜੀ ਜਿਵੇਂ ਚੀਮਾ ਸਾਹਿਬ ਨੇ ਦੱਸਿਆ ਕਿ ਇੱਕ ਸਟੇਟ 'ਤੇ ਉਹਨਾਂ ਦੇ ਨਾਗਾਰਾਜ ਜਿਹੜੇ ਉਹਨਾਂ ਦੇ ਵਰਸਸ ਉਹਨਾਂ ਦੇ ਕੋਈ ਉਸ ਕੇਸ ਮੁਤਾਬਕ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਵਿੱਚ ਤਾਮਿਲਨਾਡੂ ਵਿੱਚ ਉਹਨਾਂ ਨੇ ਇਸ ਜਿਹੜੇ ਐਕਟ ਵਿੱਚ ਸੋਧ ਕਰਕੇ ਜੱਲੀਕੱਟੂ ਵੀ ਸ਼ੁਰੂ ਕਰ ਦਿੱਤੀਆਂ ਗਈਆਂ, ਮਹਾਰਾਸ਼ਟਰ ਵਿੱਚ ਸ਼ੁਰੂ ਹੋ ਗਈਆਂ। ਪੰਜਾਬ ਦੀ ਸਰਕਾਰ ਨੇ ਦੋ ਹਜ਼ਾਰ ਉੱਨੀ ਵਿੱਚ ਇਹ ਬਿੱਲ ਲਿਆਂਦਾ, ਉਹ ਗਵਰਨਰ ਸਾਹਿਬ ਕੋਲੇ ਗਿਆ, ਗਵਰਨਰ ਸਾਹਿਬ ਨੇ ਰਾਸ਼ਟਰਪਤੀ ਜੀ ਵੱਲ ਭੇਜਿਆ, ਉੱਥੇ ਪੰਜ ਸਾਲ ਉਹ ਪਿਆ ਰਿਹਾ ਐਕਟ। ਔਰ ਉਸ ਤੋਂ ਬਾਅਦ ਜਿਹੜਾ ਕਿ ਦੋ ਹਜ਼ਾਰ ਚੌਵੀ ਵਿੱਚ ਇੱਧਰ ਵਾਪਸ ਆਇਆ ਬਣ ਕੇ, ਔਰ ਉਸ ਤੋਂ ਬਾਅਦ ਜਿਹੜੇ ਨਿਯਮਾਂ ਅਨੁਸਾਰ ਪੰਜਾਬ ਦੀ ਸਰਕਾਰ ਵੱਲੋਂ ਇਸ ਦੀ ਜਿਹੜੀ ਕੱਲੀ ਉਹਦੇ ਵਿੱਚ ਪਹਿਲਾਂ ਸੁਪਰੀਮ ਕੋਰਟ ਵੱਲੋਂ ਜਿਹੜੀ ਹਿੱਸੇ ਦੇ kila raipur ਦੀ ਗੱਲ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ ਕਿ ਇਹ ਸਾਡੀਆਂ ਵਿਰਾਸਤੀ ਖੇਡਾਂ ਸਾਡੇ ਨਾਲ ਜੁੜੀਆਂ ਹੋਈਆਂ, ਇਹਦੇ ਨਾਲ ਜਿੱਥੇ ਅਸੀਂ ਆਪਦੀ ਤੰਦਰੁਸਤੀ ਵੀ ਪੈਦਾ ਕਰਦੇ ਹਾਂ, ਸਾਡੇ ਸਾਥੀ ਰਹੇ ਇਹ ਜੀਵ ਜੰਤੂ ਪਸ਼ੂ ਪਰਿੰਦੇ, ਉਹਨਾਂ ਨਾਲ ਸਾਡੀ ਦੋਸਤੀ ਵੀ ਉਸੇ ਤਰ੍ਹਾਂ ਨਿਭਦੀ ਹੈ, ਕਿਉਂਕਿ ਚਾਹੇ ਮਸ਼ੀਨਰੀ ਯੁੱਗ ਹੋ ਗਿਆ, ਮਸ਼ੀਨਰੀ ਯੁੱਗ 'ਚ ਇਹਨਾਂ ਦੀ ਵਰਤੋਂ, ਇਹਨਾਂ ਦੀ ਲੋੜ ਘੱਟ ਗਈ, ਪਰ ਇਹ ਸਾਡੇ ਸਾਥੀ ਹੈ, ਇਹਨਾਂ ਦੀਆਂ ਖੇਡਾਂ ਉਹਨਾਂ ਨੂੰ ਉਵੇਂ ਬਰਕਰਾਰ ਰੱਖਣ ਲਈ ਪੰਜਾਬ ਸਰਕਾਰ ਨੇ ਅੱਜ ਇਹ ਮਤਾ ਲਿਆਂਦਾ, ਜਿਹਨੂੰ ਜਿਹੜਾ ਕਿ ਆਉਣ ਵਾਲੇ ਸੈਸ਼ਨ ਵਿੱਚ ਕਾਨੂੰਨ ਪਾਸ ਕਰ ਦਿੱਤਾ ਜਾਵੇਗਾ ਔਰ ਉਸ ਤੋਂ ਜਿਹੜੀਆਂ ਸਾਰੀਆਂ ਸਾਡੇ ਪੰਜਾਬ ਵਿੱਚ ਇਹ ਖੇਡਾਂ ਜਿਹੜੀਆਂ ਵਿਰਾਸਤੀ ਖੇਡਾਂ ਉਹ ਚਾਲੂ ਹੋ ਜਾਣਗੀਆਂ।